ਲੋ ਗਾਇਸ, ਮਰੀਜ਼ ਸਾਹਿਬ ਪਏ ਹੋਏ ਨੇ ਇੱਧਰ। ਕੀ ਹੋਇਆ ਇਹਨਾਂ ਨੂੰ?
B P low.
B P ਲੋ ਨਹੀਂ, ਬੀਪੀ ਵਾਵਾ ਹੀ ਲੋ।
B P minus.
Minus. ਅੱਜ ਤਾਂ ਇਹਨੇ ਮਸ਼ੀਨਾਂ ਫੇਲ ਕਰਤੀਆਂ ਅੱਜ ਤਾਂ ਇਹਨੇ। ਸਾਨੂੰ ਕਿੰਨਾ ਘੰਟਾ ਸਾਰਾ ਹੋ ਗਿਆ ਇਹਨੂੰ ਲੈ ਕੇ ਤੁਰੇ ਫਿਰਦੇ ਨੂੰ।
B P B P check ਕਰਨ, ਬੀਪੀ ਆਉਂਦਾ ਹੀ ਸੀ, ਬਲੈਂਕ ਆ ਰਹੀ ਸੀ।
ਹਾਂ।
ਮਾਂ ਬਚਾਈ ਕੁੜੀ।
ਲਾਈਨ ਹੀ ਨਹੀਂ ਆਉਂਦੀ। ਹਾਂ, ਅੱਜ ਤਾਂ ਵਾਕਈ ਹਲੇ ਮੰਮੀ ਨੂੰ ਪਤਾ ਲੱਗਿਆ, ਸਾਨੂੰ ਲੜੇਗੀ। ਚਲੋ ਕੋਈ ਗੱਲ ਨਹੀਂ।
ਮੈਂ ਵੀ ਮੰਮੀ ਨੂੰ ਨਹੀਂ ਦੱਸਿਆ, ਇਹਨੂੰ ਸਹੀ ਕਰਕੇ ਲਿਜਾ ਕੇ ਘਰੇ।
ਸਹੀ ਕਰਕੇ, ਹਾਂ, ਸਹੀ ਕਰਕੇ ਲਿਜਾ ਕੇ ਫੇਰ ਹੀ ਦੱਸਾਂਗੇ।
ਉਹ ਦੋ ਨਮੂਨੇ ਉਹ ਵਾਲੇ।
ਉਹ ਬੈਠੇ ਉਹ ਦੋਵੇਂ।
ਇੱਕ ਗੇਮ ਖੇਡਣ ਦੇ।
ਭਾਜੀ ਬੈਠੇ ਗੇਮ ਖੇਡਦੇ ਪਏ ਆ।
ਇੱਕ ਗੇਮ ਤੇ ਇੱਕ ਹਾਂ।
ਆ ਗੋਲੀਆਂ ਤੇ ਗੋਲੀਆਂ ਚੂਸਣ ਨੂੰ ਦੇਈ ਜਾਂਦੇ ਨੇ, ਸ਼ਕਲ ਵੇਖ ਭੈੜੀ ਕੀਤੀ ਇਹਨੇ।
ਓ ਆਰ ਐਸ ਪਿਆ ਕੇ ਦੋ।
ਦੋ ਓ ਆਰ ਐਸ ਪਿਆਏ ਆ, ਹੋਰ ਉਹ ਡੈਰੀ ਮਿਲਕ ਖਵਾਈ।
ਡੈਰੀ ਮਿਲਕ ਖਵਾਈ।
ਗਾਇਸ, ਤੁਹਾਡਾ ਵੀ ਬੀਪੀ ਬੂਪੀ ਕਿਸੇ ਦਾ ਘੱਟ ਜੇ ਘਰ ਦੇ ਵਿੱਚ ਤਾਂ ਓ ਆਰ ਐਸ ਪਿਆਇਓ ਨਾਲ ਦੀ ਨਾਲ ਤੇ ਨਾਲ ਡੇਅਰੀ ਮਿਲਕ। ਤੇ
ਆਪਦਾ ਵੀ ਮੂੰਹ
ਆਪਦਾ ਮੂੰਹ ਤਾਂ ਗਾਇਸ ਮੈਂ ਸੜੇ ਪਜਾਮੇ ਚ ਉਵੇਂ ਹੀ ਆ ਗਈ ਆ, ਮੈਂ ਮੂੰਹ ਵਿਖਾਉਣ ਜੋਗਾ ਹੈਗਾ ਨੀ।
ਹੁਣੇ ਤਾਂ ਰੋਣ ਡਈ ਸੀ ਇਹ।
ਰੋਣਾ ਹੀ ਹੈ ਯਾਰ, ਉਹ ਕਿੱਡੀ ਬੁਰਾ ਹਾਲ ਹੋ ਗਿਆ ਸੀ ਉਹਦਾ।
ਰੋਂਦੀ ਪਈ ਸੀ ਆ ਕੁੜੀ ਗਾਈ ਸੀ।
ਤੁਸੀਂ ਨਹੀਂ ਸੀ ਰੋਏ?
ਨਹੀਂ, ਮੈਂ ਮੈਂ ਨਹੀਂ ਰੋਈ।
ਹਾਂ ਹਾਂ, ਅੱਖਾਂ ਦੱਸਦੀਆਂ ਤੁਹਾਡੀਆਂ।
ਹਾਂ, ਹਲਾ ਕਰਾ ਲਾ, ਤੈਨੂੰ ਕੁਛ ਦਿਖਣ ਲੱਗ ਜੇ।
ਚਲੋ ਠੀਕ ਹੈ, ਹੁਣ ਅਸੀਂ ਨਾਰਮਲ ਉਹਨੇ ਇੰਜੈਕਸ਼ਨ ਇੰਜੈਕਸ਼ਨ ਲਾ ਲਿਆ ਆ ਤੇ ਠੀਕ ਹੈ, ਹੁਣ ਅਸੀਂ ਜਾਂਦੇ ਆ ਘਰੇ।
ਹਮ।
ਗਏ ਸੀ ਪਹਿਲਾਂ ਨਾਰਮਲ ਮੈਡੀਕਲ ਤੇ ਗਏ ਸੀਗੇ, ਉੱਥੇ ਉਹਨਾਂ ਤੋਂ ਬੀਪੀ ਬੂਪੀ ਵਗੈਰਾ ਸਾਰਾ ਕੁਝ ਉਹ ਹੋਇਆ ਨਹੀਂ, ਮਤਲਬ ਕੁਝ ਵੀ ਉਹਨਾਂ ਦੇ ਆ ਨਹੀਂ ਸੀ ਰਿਹਾ। ਉਹਨਾਂ ਨੇ ਫੀਵਰ ਚੈੱਕ ਕੀਤਾ, ਫੀਵਰ ਵੀ ਨਹੀਂ ਆਇਆ। ਠੀਕ ਹੈ, ਹੁਣ ਬੈਟਰ ਹੈ ਪਹਿਲਾਂ ਨਾਲੋਂ ਕਾਫੀ।
ਬਾਅਦ ਬਾਕੀ ਬਾਅਦ ਚ ਮਿਲਾਂਗੇ।
ਬਾਅਦ ਚ ਮਿਲਾਂਗੇ, ਤੁਹਾਨੂੰ ਦੱਸੇਗੀ ਕੀ ਹੋਇਆ ਸੀਗਾ, ਬਾਅਦ ਚ ਮਿਲ ਕੇ ਦੱਸੇਗੀ। ਵੇਖੋ ਇਹਨੇ ਮਹਿੰਦੀ ਕਿੱਡੀ ਸੋਹਣੀ ਲਾਈ। ਮੰਮੀ ਨੇ ਤਾਂ ਇਹੀ ਕਹਿਣਾ, ਮਹਿੰਦਾ ਲਾਉਣੋਂ ਤਾਂ ਟਿਕਦੀ ਨਹੀਂ।
ਮੰਮੀ ਦੀ ਮਹਿੰਦੀ ਲਾ, ਮੰਮੀ ਨੇ ਕਹਿਣਾ ਮਹਿੰਦੀ ਲਾ ਲਈ ਤਾਂ ਬਿਮਾਰ ਹੋ ਗਈ।
ਹਾਂ, ਮਹਿੰਦੀ ਲਾਈ ਤਾਂ ਬਿਮਾਰ ਹੋ ਗਈ।
ਸਾਡਾ ਵਾਸ਼ ਕਰਨਾ ਸੀ ਨਾ, ਹੋਇਆ ਹੀ ਨਹੀਂ।
ਥੋੜਾ ਜਿਹਾ ਪਿਆ ਜੀ ਪਰ।
ਕਿੰਨਾ ਹੋ ਗਿਆ ਹੁਣ ਥੱਲੇ ਵਾਲਾ ਬੀਪੀ?
ਪਹਿਲਾਂ ਬਹੁਤ ਲੋ ਸੀ, ਹੁਣ ਅੱਸੀ ਤੇ ਆ ਗਿਆ।
ਹਾਂ, ਪੰਤਾਲੀ ਚਾਲੀ ਕੁਛ ਰਹਿ ਗਿਆ ਸੀ।
ਹਾਂ, ਇੰਨਾ ਹੋ ਗਿਆ ਤਾਂ ਥੋੜਾ ਹੋਰ ਲੈ ਲਿਓ ਹੋ ਗਿਆ।
ਹਾਂ, ਕੋਈ।
ਲਓ ਜੀ, ਪਹਿਲਾਂ ਚਾਲੀ ਸੀਗਾ, ਹੁਣ ਅੱਸੀ ਆ ਗਿਆ, ਥੋੜੀ ਜਿਹੀ ਇੰਪਰੂਵਮੈਂਟ ਹੈ। ਕਿੰਨਾ ਹੋਣਾ ਚਾਹੀਦਾ ਨਾਰਮਲ?
ਪਤਾ ਨਹੀਂ।
I guess ਇੱਕ ਸੌ ਵੀਹ, ਸੌ ਟੂ ਇੱਕ ਸੌ ਵੀਹ ਦੇ ਵਿੱਚ ਵਿੱਚ ਹੋਣਾ ਚਾਹੀਦਾ ਹੈ।
One twenty twenty three ਇੰਨਾ ਕੁ ਹੋਣਾ ਚਾਹੀਦਾ।
ਕਿੰਨਾ?
One twenty twenty five twenty three twenty four ਤੱਕ।
ਹਾਂ,
ਚਲੋ
ਚਾਲੀ ਕੁ ਤੱਕ ਚੱਲ ਜਾਂਦੇ, ਕਈਆਂ ਦਾ ਵੱਧ ਜਾਂਦਾ।
ਕਰ ਆਰਾਮ ਥੋੜੇ, ਦਸ ਕੁ ਮਿੰਟ ਹੋਰ ਰੈਸਟ ਕਰੋ।
ਠੀਕ ਹੈ, ਓਕੇ ਡਾਕਟਰ ਸਾਹਿਬ।
ਐਨਕਾਂ ਇਹ ਇੱਥੇ ਭੁੱਲ ਜਾਣੀਆਂ ਸੀ, ਇਹ ਤਾਂ ਮੇਰੀਆਂ ਨਹੀਂ ਹੈ ਦੂਜੀਆਂ।
ਲਾ ਕੇ ਵਿਖਾਇਓ ਵੈਸੇ।
ਨਾ ਬਈ, ਇਹਦੀਆਂ ਤਾਂ ਮੋਟੀਆਂ ਹੀ ਬੜੀਆਂ।
ਅੱਖਾਂ ਨਾ ਖੇੜਿਓ, ਆ ਪੜਾਕੂ ਜਿਹੇ ਲੱਗਦੇ ਹੋ।
ਕੈਂ ਲੱਗਦੀਆਂ ਹੈ ਨਹੀਂ ਮੈਂ ਪੜਾਕੂ।
ਮੈਂ ਲਿਆਂਦੀ ਪੜਾਕੂ।
ਆ ਗਿਆ।
ਇਹਨੀ ਫਲੈਸ਼ ਵੀ ਨਹੀਂ ਔਨ ਕੀਤੀ।
ਲੋ ਗਾਇਸ, ਤੀਜੀ ਵਾਰੀ ਬੀਪੀ ਚੈੱਕ ਹੋਣ ਲੱਗਾ ਜੇ। ਆਏ, ਇੱਕ ਤਾਂ ਭਰਾਵਾ ਬੈੱਡ ਬੜਾ ਉੱਚਾ ਤੁਹਾਡਾ। ਨਹੀਂ ਜੇ ਵੈਸੇ ਨਾਰਮਲ ਘਰੇ ਇਹਦਾ ਬੀਪੀ ਐਵੇਂ ਇੰਨਾ ਘੱਟ ਜੇ ਤਾਂ ਕੀ ਦੇ ਸਕਦੇ ਆ ਇਹਨੂੰ?
ਕੌਫੀ ਜਾਂ ਜੂਸ ਪਿਲਾ ਸਕਦੇ, ਨਮਕ ਪਾ ਕੇ ਜੂਸ।
ਓਕੇ।
ਓ ਆਰ ਐਸ ਵਗੈਰਾ ਦਿੱਤਾ ਸੀ ਅਸੀਂ ਹੁਣੇ, ਦੋ ਪੈਕ ਪਿਆ ਕੇ ਲਿਆਂਦਾ ਸੀ।
ਅੱਛਾ।
ਕਾਫੀ ਘੱਟ ਗਿਆ ਸੀ ਕਿਉਂਕਿ ਮੈਡੀਕਲ ਤੋਂ ਪਹਿਲਾਂ ਚੈੱਕ ਕਰਾ ਕੇ ਆਏ ਸੀ ਨਾ। ਉਹਨਾਂ ਕੋਲ ਡਿਜੀਟਲ ਸੀ, ਉਹਦੇ 'ਚ ਪਹਿਲਾਂ ਦੋ ਤਿੰਨ ਵਾਰੀ ਉਹਨਾਂ ਨੇ ਚੈੱਕ ਕੀਤਾ, ਬਿਲਕੁਲ ਬਲੈਂਕ ਆ ਰਿਹਾ ਸੀ, ਆ ਹੀ ਨਹੀਂ ਰਿਹਾ ਸੀ।
ਹਾਂਜੀ। ਅੱਛਾ ਜੀ।
ਫਿਰ ਉਹਨਾਂ ਨੇ ਚੈੱਕ ਕੀਤਾ, ਫਿਰ ਨੀਚੇ ਵਾਲਾ।
ਫੀਵਰ ਵੀ ਚੈੱਕ ਕੀਤਾ ਸੀ, ਉਹ ਵੀ ਨਹੀਂ ਆਉਂਦਾ ਪਿਆ ਸੀ।
ਹੁਣ ਤਾਂ ਠੀਕ ਹੈ, ਸੌ ਆ ਗਿਆ ਜੀ।
ਹਾਂ, ਚਲੋ ਠੀਕ ਹੈ ਹੁਣ।
ਹੁਣ ਠੀਕ ਹੈ ਜੀ। ਹੁਣ ਪਹਿਲਾਂ ਨਾਲੋਂ ਠੀਕ ਲੱਗ ਰਿਹਾ ਤੁਹਾਨੂੰ?
ਹਾਂਜੀ।
ਚੱਕਰ ਵਗੈਰਾ?
ਉਹ ਤਾਂ ਪਹਿਲਾਂ ਤਾਂ ਆ ਰਹੇ ਸੀ ਜਦੋਂ
ਪਹਿਲਾਂ ਤਾਂ ਆ ਰਹੇ
ਅੱਛਾ
ਆਏ ਹਾਂ ਅਸੀਂ।
ਸੀ।
ਅੱਛਾ ਅੱਛਾ ਜੀ।
ਹੁਣ ਉੱਠੂੰਗੀ ਤਾਂ ਪਤਾ ਲੱਗੇਗਾ।
ਇੱਕ ਵਾਰ ਉੱਠ ਕੇ ਦੇਖ ਲਓ। ਉਹ ਹਿਸਾਬ ਨਾਲ ਫਿਰ ਮੈਂ ਮੈਡੀਸਿਨ ਬਣਾ ਦੂੰਗਾ।
ਹਾਂਜੀ।
ਇੱਕ ਵਾਰ।
ਲੋ ਗਾਇਸ, ਇੱਕ ਮਿੰਟ ਚੱਲ ਪਏ ਅਸੀਂ ਵਾਪਸ, ਦਵਾਈ ਲੈ ਲਈਏ। ਤੇ ਇੱਥੇ ਨਾ ਪਾਣੀ ਪਿਆ ਸੀ, ਇਹ ਆਂਦੀ ਪਾਣੀ ਪੀਣਾ। ਦੀਦੀ ਆਂਦੀ ਪਹਿਲਾਂ ਪੂਰੀ ਗੱਲ ਘਰੋਂ, ਦੀਦੀ ਆਂਦੀ ਕਹਿੰਦੀ ਆ ਕਿ ਜੀਨਤ ਪਾਣੀ ਚੱਕ ਲਾ ਹਨਾ। ਉਹਨਾਂ ਨੂੰ ਸ਼ਾਇਦ ਭਾਜੀ ਨੇ ਕਿਹਾ ਗੱਡੀ 'ਚ ਹੈਗਾ ਆ।
ਹੂੰ।
ਤੇ ਫਿਰ ਦੂਜਾ ਇਹ ਆਂਦੀ ਪਾਣੀ ਪੀਣਾ ਆ। ਥੋੜੀ ਕੁ ਦੇਰ ਅਸੀਂ ਚੱਲੇ, ਹਸਪੀਟਲ ਲਿਆਉਣ ਲੱਗੇ ਸੀ ਉਹਨਾਂ ਨੂੰ। ਐਵੇਂ ਬੰਦ ਹਨੇਰਾ ਸੀ ਵੀ ਇੱਧਰ, ਮੈਨੂੰ ਕੱਲਾ ਢੱਕਣ ਜਿਹਾ ਵਿਖਣ ਡਿਆ ਸੀ, ਘੱਟ ਹੀ ਦੀਦਾ ਵੈਸੇ ਮੈਨੂੰ। ਉਹਨਾਂ ਨੂੰ ਆਂਦੀ ਪਾਣੀ ਪੀਣਾ, ਮੈਂ ਐਵੇਂ ਫੜਾ ਕੇ ਇੱਥੇ ਜਿਹੀ ਕੀਤਾ, ਇੱਥੇ ਜੇ ਲੈ ਕੇ ਆਈ ਮੈਂ ਖੋਲ ਕੇ ਢੱਕਣ ਖੋਲ ਕੇ, ਹਾਂ ਢੱਕਣ ਖੋਲ ਕੇ ਐਵੇਂ।
ਬਹੁਤ ਹੋ ਗਏ।
ਹੂੰ।
ਤੇ ਫਿਰ ਇਹਨੇ, ਹਾਂ ਇਹਨੇ ਨਾ ਇਹਨੂੰ ਸਾਹ ਨਹੀਂ ਆਉਣ ਡਿਆ ਸੀ, ਪਰ ਫਿਰ ਵੀ ਇਹਨੇ ਵੇਖਿਆ ਝੱਗ, ਇਹਨੇ ਰੋਲਾ ਹੀ ਪਾਤਾ, ਆਂਦੀ ਪਾਣੀ ਨਹੀਂਗਾ।
ਚੱਲ।
ਫਿਰ ਉਹਨਾਂ ਨੇ ਦੀਦੀ ਨੇ ਵੀ ਵੇਖ ਲਿਆ, ਆਂਦੀ ਏ। ਦੀਦੀ ਦਾ ਮਾਨਤੀ ਦੀਦੀ ਦਾ ਰਿਐਕਸ਼ਨ ਤਾਂ ਸਭ ਨਾਲ ਉਹ ਹੁੰਦਾ, ਕੀ ਕਹਿੰਦੇ ਹੁੰਦੇ ਆ, ਡਿਫਰੈਂਟ ਨਹੀਂ ਕਹਿਣਾ ਚਾਹੁੰਦੀ ਮੈਂ, ਮੈਂ ਕੁਝ ਹੋਰ ਹੀ ਕਹਿਣਾ
ਮਾਨਤੀਏ। ਡਿਫਰੈਂਟ। ਹੂੰ।
ਸ਼ੌਕਿੰਗ।
ਚਾਹੁੰਦੀ ਹਾਂ, ਸ਼ੌਕਿੰਗ।
ਉਹ ਅੰਕਲ ਆਇਆ, ਹੱਥ ਖਾਈ ਜਾਂਦਾ ਆਪਦਾ। ਹੱਥ ਗਿਆ ਹੁੰਦਾ ਐ ਕਰਦਾ।
ਠੀਕ ਹੈ ਗਾਇਸ, ਅਸੀਂ ਦਵਾਈ ਲੈ ਲਈਏ। ਭਾਜੀ ਨੇ ਵੀ ਸਟੀਮ ਲਈ ਹੈ ਨਾ ਭਾਜੀ? ਭਾਜੀ ਵੀ ਦੋ ਤਿੰਨ ਦਿਨਾਂ ਤੋਂ ਢਿੱਲੇ ਹੀ ਨੇ ਥੋੜੇ, ਫੀਵਰ ਫੂਵਰ ਤੇ ਹੈਂ
ਜ਼ੁਕਾਮ ਏ।
ਜ਼ੁਕਾਮ ਨਹੀਂ, ਹਾਂ ਖੰਘ ਵੀ ਵਾਹਵਾ ਹੈ, ਜ਼ੁਕਾਮ ਵੀ, ਖੰਘ ਵੀਰੇ ਨੂੰ ਵੀ ਹੈ। ਠੀਕ ਹੈ ਗਾਇਸ, ਮਿਲਦੇ ਹੁਣ ਘਰੇ ਪਹੁੰਚ ਕੇ। ਲੋ ਗਾਇਸ, ਪਹੁੰਚ ਗਏ ਅਸੀਂ ਘਰੇ।
ਕੱਢ ਲਈ ਫਟਾਫਟ, ਬਾਹਰ ਕੱਢ ਲਿਆ ਮੂੰਹ ਚੋਂ ਜੋ ਪਾਇਆ ਸੀ।
ਕੀ? ਆ ਲਾ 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 ਕੀ?
ਓਹੋ, ਇਹਨੂੰ ਤਾਂ ਮੈਂ ਛੱਡ ਇਹ ਗਈ ਗਈ ਉੱਲਰ ਗਈ
I'm okay.
ਹੈਂ।
I'm okay.
Okay, ਠੀਕ ਹੈ ਜੀ। ਗੋਲੀਆਂ ਖਾਧੀਆਂ ਜਾ ਰਹੀਆਂ ਨੇ ਜੀ, ਬਸ ਹੁਣ ਇਹ ਰੈਸਟ ਕਰੇਗੀ। ਅਸੀਂ ਹੁਣ ਜਾਂਦੇ ਕੋਈ ਸਬਜ਼ੀ ਸੁਬਜ਼ੀ ਲੈ ਕੇ ਆਉਣੇ ਆ।
ਹੋਰ ਪਾਣੀ।
ਕੀ ਖਾਣੀ ਅੱਜ ਆਪਾਂ ਸਬਜ਼ੀ ਸੁਬਜ਼ੀ? ਆ ਓਆਰਐਸ ਪੀ ਲਿਆ ਹੀ ਸਾਰਾ ਪਿਆ ਆ, ਲੈ ਇਹਨੂੰ ਖਤਮ ਕਰ ਦੇ। ਹੈਂ,
ਗੋਲੀਆਂ ਖਾਧੀਆਂ, ਪੈਪ ਗਲ ਗਈ ਵੀ।
ਨਵੀਂ ਪੈਪ ਲਿਆਵਾਂਗੇ। ਹੈਂ, ਨਾਲੇ ਇੱਕ ਦੋ ਓਆਰਐਸ ਹੋਰ ਲਿਆ ਕੇ ਰੱਖਾਂਗੇ। ਕੁੜੀ ਠੀਕ ਨਹੀਂ ਗੀ ਤੇ ਪੀਜ਼ਾ ਖਾਣਾ, ਵੇਖ ਲਓ ਇਹਨਾਂ ਨੇ। ਆ ਗਾਇਸ, ਹੁਣ ਆਪਾਂ ਚੱਲੇ ਆ ਥੋੜਾ ਜਿਹਾ ਕੀ ਸਬਜ਼ੀ ਸੁਬਜ਼ੀ ਲੈਣ ਨਾ। ਮਿਲਦੇ ਹਾਂ ਸਬਜ਼ੀ ਵਾਲੇ ਕੋਲ ਪਹੁੰਚ ਕੇ। ਤੁਸੀਂ ਦੱਸਿਓ ਜੀ ਕਮੈਂਟ ਦੇ ਵਿੱਚ ਵੀਰ ਵੀਰ ਟੈਨ ਹੋਇਆ ਕਿ ਨਹੀਂ ਹੋਇਆ? ਅਸੀਂ ਜਾਣੇ ਪੂਰੀ ਟੈਨਿੰਗ ਕਰਕੇ ਆਇਆ। ਤੈਨੂੰ ਲੱਗਦਾ ਵੀਰੇ? ਨਾ, ਇਹਨੂੰ ਕਦੇ ਨਹੀਂ ਲੱਗਾ।
ਮੇਰੀ ਮੇਰੇ ਹਿਸਾਬ ਨਾਲ ਬਹੁਤ ਬਚਤ ਰਹਿ ਗਈ।
ਬਈ ਉਹ ਤਾਂ ਬੱਚਤ ਰਹਿ ਗਈ। ਹਾਂ, ਨਹੀਂ, ਇਹ ਤਾਂ ਹੈਗਾ ਆ, ਔਰ ਹਮੇਸ਼ਾ ਨਾਲੋਂ ਬੱਚਤ ਰਹਿ ਗਈ ਵੈਸੇ।
ਤੁਸੀਂ ਦੇਖਿਆ ਹੋਊਗਾ ਵਲੌਗ 'ਚ ਮੇਰੇ ਸਿਰ ਤੇ ਜਿਹੜਾ ਸਾ- ਸੰਤਰੀ ਰੰਗ ਦਾ ਸਾਫਾ ਸੀ ਨਾ, ਉਹ ਟੈਨਿੰਗ ਕਰਕੇ ਰੱਖਿਆ ਹੋਇਆ ਸੀ।
ਵੀ ਮੱਥੇ ਤੇ ਟੈਨਿੰਗ ਨਾ ਹੋਵੇ।
ਕਿਸੇ ਕਿਸੇ ਵਲੌਗ 'ਚ ਉਹਨੇ ਮੇਰਾ ਜਲੂਸ ਤਾਂ ਕੱਢਤਾ, ਜੇ ਮੈਂ ਧਿਆਨ ਨਹੀਂ ਮਾਰਿਆ ਉਹ ਐਂ ਹੋਇਆ ਰਹਿੰਦਾ।
ਹੂੰ
ਪਰ ਵਧੀਆ ਵਧੀਆ ਚਿਹਰੇ ਤਾਂ ਉਹ ਟੈਨਿੰਗ ਕਰਕੇ ਸੀ, ਆਪਾਂ ਮੂੰਹ ਵਲੇਟ ਲਈਦਾ ਸੀ ਦਵਾ ਦਾ।
ਹਾਂ, ਉਹ ਚੀਜ਼ ਮੈਂ ਵੀ ਵੇਖੀ ਸੀ। ਚਲੋ ਠੀਕ ਹੈ, ਠੀਕ ਹੈ।
ਇੱਕ ਬਾਂਹ ਜ਼ਿਆਦੀ ਆ ਗੋਰੀ ਆ, ਕਾਲੀ ਹੋ ਗਈ।
ਉਹ ਬਾਂਹ ਦੂਜੀ ਤੇਰੀ ਲੱਭ ਗਈ ਸੀ ਪਿੱਛੋਂ, ਪਰ ਹੁਣ ਫੇਰ ਗਵਾਚੀ ਪਈ ਏ।
ਤੇ ਪਾ ਲੈਣੀ, ਪਾ ਲੈਣੀ।
ਲਓ ਜੀ, अभी आए हैं हम A T M. To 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 to. This it's not working. Not working. Not working. ਮੈਨੂੰ ਲੱਗਦਾ ਇਹਨਾਂ ਨੇ ਬਸ ਐਵੇਂ ਲਿਖ ਕੇ ਛੱਡਿਆ ਹੋਇਆ ਬਸ, ਪਲੀਜ਼ ਟੇਕ your card. ਬਸ ਕਰਾ ਦੋ। ਠੀਕ ਹੈ, ਹੋਰ ਕਿਤੇ ਟਰਾਈ ਕਰਦੇ ਹਾਂ। ਐਵੇਂ ਬਟਨ ਨੱਪੀ ਜਾਂਦਾ। ਪਹਿਲਾਂ ਹੀ ਨਾ ਇੱਥੋਂ ਲੈਣ ਲੱਗੇ ਸੀ ਹੈ, ਫਿਰ ਸਾਨੂੰ ਪਰ ਸਾਡਾ ਸੰਧੂ ਕੈਫੇ ਵੇਖ ਗਿਆ, ਫਿਰ ਅਸੀਂ ਕਿਹਾ ਅਸੀਂ ਆਪਦੇ ਕੈਫੇ ਤੇ ਹੀ ਚੱਲਦੇ ਹਾਂ। ਚਲੋ ਜੀ, ਲੈਣ ਹੀ ਆਏ ਆ ਜੀ, ਪੀਜ਼ਾ ਲੈਣ ਆਏ ਆ। ਭੈਣ ਸਾਡੀ ਨੂੰ ਸਾਹ ਨਹੀਂ ਆਉਂਦਾ ਪਿਆ, ਪਰ ਅਸੀਂ ਪੀਜ਼ਾ ਲੈਣ ਆਏ ਆ। ਉਹ ਚੈੱਕ ਕਰੋ, ਲੋਕੇਸ਼ਨ ਬੜੀ ਘੈਂਟ ਹੈ। ਵਾਹ ਸੰਧੂ ਸਾਹਿਬ, ਕਿਆ ਕੈਫੇ ਓਪਨ ਕੀਤਾ ਹੈ।
ਕੋਈ ਨਹੀਂ ਹੈਗਾ ਉਰੇ, ਉਰੇ ਕੋਈ ਹੈ ਹੀ ਨਹੀਂ।
ਹੈਂ? No one is, no owner is here. आप किसको ढूंढ रहे हैं?
ਸੰਧੂ ਸਾਈਡ ਵਿੱਚ।
Sandhu sandwich, Sandhu burger, Sandhu sandwich. ਆਹ ਦੇਖੋ ਯਾਰ, ਆਹ ਘੈਂਟ ਲੱਗਾ ਮੈਨੂੰ ਤਾਂ, ਕਿੱਡੀ ਘੈਂਟ ਡੈਕੋਰੇਸ਼ਨ ਹੈ, ਹਨਾ?
ਆਉਂਗੀ।
ਹਨਾ, ਪੀਜ਼ਾ ਪੈਕ ਹੋ ਚੁੱਕਿਆ ਹੈ।
ਹੁਣੇ ਖਾਣਾ, ਘਰ ਜਾ ਖਾਣਾ?
ਘਰੇ।
ਇਹ ਆਪਾਂ ਕੀ ਹੋ ਗਿਆ? ਵੇਖਣਾ ਹੈ ਕਿਵੇਂ ਦਾ ਹੈ।
ਵਧੀਆ ਹੈ।
ਗਾਇਸ, ਆਪਾਂ ਇੱਕ ਛੋਟਾ ਜਿਹਾ ਨਿੱਕਾ ਜਿਹਾ ਲਿਆਇਆ ਕਿਉਂਕਿ ਉਹ ਵੀ ਤਾਂ ਕਰਕੇ ਵੀ ਜਿੱਦ ਜੀ ਕਰੀ ਜਾਂਦੇ ਸੀ ਖਾਣਾ ਖਾਣਾ। ਥੋੜਾ ਜਿਹਾ ਮੰਨੂ ਦੀ ਨੂੰ ਦਵਾਂਗੇ, ਬਾਕੀ ਵੀਰਾ ਖਾ ਲੇਗਾ।
ਪੈਸੇ ਵਾਹਵਾ ਲੱਗ ਗਏ।
ਪੈਸੇ ਵਾਹਵਾ ਲੱਗ ਗਏ।
ਕਿੰਨੇ ਦਾ? ਸੌ ਦਾ?
ਇੱਕ ਸੌ ਚਾਲੀ ਰੁਪਈਆਂ ਦਾ ਹੈ। ਇੱਕ ਸੌ ਚਾਲੀ ਦਾ ਗਾਇਸ। ਡੋਲ ਦੇਗਾ ਵੀਰੇ।
ਵਿੱਚ ਵਿੱਚ ਹੈ।
ਇਹ ਚ ਮਿਰਚਾਂ ਨੇ, ਇਹ ਚ ਮਿਰਚਾਂ ਨੇ।
ਮਿਰਚਾਂ ਕਿੱਥੇ ਨੇ?
ਲੈ ਇੱਧਰ ਵੇਖ, ਮਿਰਚਾਂ ਮੁਰਚਾਂ ਕਿੱਧਰ ਜਾਂਦੀਆਂ। ਚੱਲ ਤੂੰ ਕੋ ਵੀ ਪੀ। ਲੋ ਗਾਇਸ, ਨਿਬੜ ਗਿਆ ਇਹ। ਇਹ ਤੇ ਮੈਨੂੰ ਲੱਗਦਾ ਇਹ ਤਾਂ ਕਿਸੇ ਨੇ ਲਾਈ ਨਹੀਂ ਹੈ ਨਾ, ਉਵੇਂ ਹੀ ਖਾ ਗਏ ਨੇ।
ਸਾਰੇ ਬਿਮਾਰ ਸਾਰੇ ਬਿਮਾਰ ਨੇ ਤਾਂ ਥੋੜਾ ਥੋੜਾ ਲਈ ਬਸ।
ਹਾਂ, ਥੋੜਾ ਥੋੜਾ ਬਸ ਇੱਕ ਦੀ ਮਨ ਨੂੰ ਸਮਝਾਉਣ ਵਾਸਤੇ।
ਮਨ ਨੂੰ ਸਮਝਾਉਣ ਵਾਸਤੇ।
ਮੈਂ ਤਾਂ ਨਹੀਂ ਖਾਂਦੀ ਪਈ।
ਹਾਂ, ਹਾਲੇ ਤਾਂ ਰੁਕ ਜਾ।
ਮੈਂ ਹੀ ਥੋੜਾ ਜਿਹਾ ਦਿੱਤਾ।
ਨਹੀਂ, ਪਰ ਉਹਨੂੰ ਵਿਖਾਉਣ ਦੇ ਉਹਨੇ ਨੂੰ ਉਹਨੂੰ ਨਵੇੜ ਨਵੇੜ ਗਈ ਹੈ। ਹੈਂ,
ਮੈਨੂੰ ਵੀ ਦਿੱਤਾ ਸੀ।
ਦਿੱਤਾ ਨਹੀਂ। ਥੋੜਾ ਤੁਹਾਡੇ ਵਾਸਤੇ ਫੈਂਟਾ ਲਿਆਂਦਾ, ਪੀ ਲਓ। ਠੀਕ ਹੈ। ਇਸ ਰੋਟੀ ਬਣ ਕੇ ਰੈਡੀ ਹੈ। ਪੀਜ਼ਾ ਪੂਜ਼ਾ ਖਾ ਲਿਆ ਸੀ ਅਸੀਂ ਵੈਸੇ, ਪਰ ਹੁਣ ਰੋਟੀ ਦਾ ਟਾਈਮ ਸੀ ਤਾਂ ਰੋਟੀ। ਇੱਧਰ ਦੀਦੀ ਜੀ ਰੋਟੀ ਖਾ ਰਹੇ ਨੇ। ਥੋੜੀ ਠੀਕ ਲੱਗ ਰਹੀ ਹੈ ਪਹਿਲਾਂ ਨਾਲੋਂ। ਹੁਣ ਰੋਟੀ ਖਾ ਕੇ ਫਿਰ ਫਿਰ ਗੋਲੀਆਂ ਦਿੰਨੇ ਆ। Okay guys, good night, bye, take care.